ਮੈਂ ਅਪਾਰਟਮੈਂਟ ਐਂਡ ਪ੍ਰੋਪਰਟੀ ਰੈਗੂਲੇਸ਼ਨ ਸੋਧ ਬਿੱਲ 2024 ਪੇਸ਼ ਕਰਦਾ ਹਾਂ ਸ਼੍ਰੀਮਾਨ ਜੀ ਮੈਂ ਵੀ ਪ੍ਰਸਤਾਵ ਕਰਦਾ ਹਾਂ ਕਿ ਪੰਜਾਬ ਅਪਾਰਟਮੈਂਟ ਐਂਡ ਪ੍ਰੋਪਰਟੀ ਰੈਗੂਲੇਸ਼ਨ ਸੋਧ ਬਿੱਲ 2024 ਤੇ ਤੁਰੰਤ ਵਿਚਾਰ ਕੀਤਾ ਜਾਵੇ ਜੀ ਜੇ ਇਹਨੂੰ ਮੈਂ ਥੋੜਾ ਸੌਖਾ ਆਸਾਨ ਲਫ਼ਜ਼ਾਂ ਚ ਕਹਾਂ ਤਾਂ ਜੀ ਐਨਓਸੀ ਵਾਲਾ ਬਿੱਲ ਹੈ ਜੀ ਜਿਹਦੇ ਵਿੱਚ ਜੁੜੀਆਂ ਬਣਾ ਕੇ ਕੋਈ ਜਿਹੜੀਆਂ ਕਲੋਨੀਆਂ ਬਾਅਦ ਵਿੱਚ ਉਹ ਪਤਾ ਲੱਗਿਆ ਕਲੋਨੀਆਂ ਇਲੀਗਲ ਸੀ ਪਰ ਲੋਕਾਂ ਦੇ ਜ਼ਿੰਦਗੀ ਪਰ ਦੇ ਪੈਸੇ ਕਮਾਈਆਂ ਲੱਗੀਆਂ ਉਥੇ ਉਥੇ ਰਜਿਸਟਰ ਨਹੀਂ ਹੁੰਦੀਆਂ ਉਥੇ ਬਿਜਲੀ ਦੇ ਮੀਟਰ ਨਹੀਂ ਲੱਗਦੇ ਉਥੇ ਸੀਵਰੇਜ ਨਹੀਂ ਲਾਈਟਾਂ ਨਹੀਂ ਤੇ ਇਹ ਐਨਓਸੀ ਵਾਲਾ ਬਿੱਲ ਮੈਂ ਇਹਨੂੰ ਜਿਹਦਾ ਨਾਮ ਹੈਗਾ ਪੰਜਾਬ ਅਪਾਰਟਮੈਂਟ ਐਂਡ ਪ੍ਰਾਪਰਟੀ ਰੈਗੂਲੇਸ਼ਨ ਫੋਧ ਬਿੱਲ 2024 ਜੋਸਾ ਕਾਰਨ ਤਿਆਰ ਕਰ ਲਿਆ ਤੇ ਉਹ ਮੈਂ ਪੇਸ਼ ਕਰਦਾ ਤੇ ਮੈਂ ਚਾਹੁੰਦਾ ਹਾਂ ਕਿ ਉਹਦੇ ਤੇ ਵਿਚਾਰ ਕੀਤਾ ਜਾਵੇ ਜੀ ਪ੍ਰਸਤਾਵ ਪੇਸ਼ ਕੀਤਾ ਗਿਆ ਹੈ ਕਿ ਪੰਜਾਬ ਅਪਾਰਟਮੈਂਟ ਅਤੇ ਪ੍ਰਾਪਰਟੀ ਰੈਗੂਲੇਸ਼ਨਸ ਉਹਦਾ ਬਿਲ 2024 ਤੇ ਤੁਰੰਤ ਵਿਚਾਰ ਕੀਤਾ ਜਾਵੇ ਪੀਨ ਵਾਲਾ ਪਾਣੀ ਲੋਕਾਂ ਨੂੰ ਨਹੀਂ ਨਸੀਬ ਹੋ ਰਿਹਾ ਔਰ ਪਾਣੀ ਦੇ ਵਿੱਚ ਸਿਫਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ ਲੋਕੀ ਕਿਸ ਤਰੀਕੇ ਦੇ ਨਾਲ ਉਹ ਪਾਣੀ ਪੀ ਰਹੇ ਨੇ ਅਸੀਂ ਸਮਝ ਸਕਦੇ ਹਾਂ ਜੋ ਸਿਵਰੇਜ ਦਾ ਪਾਣੀ ਹੈ ਗੰਦਾ ਪਾਣੀ ਉਹ ਲੋਕਾਂ ਦੇ ਕਿਚਨ ਦੇ ਵਿੱਚ ਬੈਕ ਮਾਰ ਕੇ ਜਾ ਰਿਹਾ ਹੈ ਤੇ ਕੂੜਾ ਉਠਾਉਣ ਵਾਲਾ ਕੋਈ ਨਹੀਂ ਹੈ ਸਰ ਦੇ ਵਿੱਚ ਇੱਕ ਨਿੱਜੀ ਕੰਪਨੀ ਨੂੰ ਠੇਕਾ ਦਿੱਤਾ ਗਿਆ ਹੈ ਠੇਕੇ ਵਾਲੇ ਕਾਰਪੋਰੇਸ਼ਨ ਨੂੰ ਦੋਸ਼ ਲਗਾ ਰਹੇ ਨੇ ਕਾਰਪੋਰੇਸ਼ਨ ਵਾਲੇ ਠੇਕੇ ਵਾਲਿਆਂ ਦਾ ਦੋਸ਼ ਲਗਾ ਰਹੇ ਨੇ ਤੇ ਪਰੇਸ਼ਾਨ ਕੌਣ ਹੈ ਅੰਮ੍ਰਿਤਸਰ ਦੀ ਜਨਤਾ ਔਰ ਇਹ ਪ੍ਰੋਬਲਮ ਕਿਸੇ ਇੱਕ ਹਲਕੇ ਦਾ ਨਹੀਂ ਹੈ ਚਾਹੇ ਨਾਰਥ ਹੈ ਸਾਊਥ ਹੈ ਸੈਂਟਰਲ ਹੈ ਈਸਟ ਹੈ ਵੈਸਟ ਹੈ ਸਾਰੇ ਮਲੇ ਸਹਿਬਾਨ ਬੈਠੇ ਹੋ ਨੇ ਇਹ ਹਰ ਏਰੀਆ ਦਾ ਪ੍ਰੋਬਲਮ ਹੈ ਸਰ ਤੁਸੀਂ ਪੜ ਉਹ ਇਹਦਾ ਸੋਲੂਸ਼ਨ ਪੜਨੀ ਹੈ ਜੀ ਤੁਸੀਂ ਉਹ ਸਿਰਫ ਜਿਹੜੀ ਤੁਹਾਡੀ ਉਹ ਹੈ ਇਹਦਾ ਸੋਲੂਸ਼ਨ ਪਕ ਤੁਸੀਂ ਪੜ ਦਿਓ ਜਿਹੜੀ ਤੁਹਾਡੀ ਸਰ ਇੱਕ ਸਕੰਡ ਸਰ ਮੈਨੂੰ ਇਹ ਬੜਾ ਟੈਨਸ਼ਨ ਨੋਟਿਸ ਲਾਉਂਦੀ ਲੋੜ ਕਿਉਂ ਪਈ ਕਿਉਂਕਿ 968 ਕੁਐਸਚਨ ਨੰਬਰ ਮੈਂ ਬਜਟ ਸੈਸ਼ਨ ਦੇ ਵਿੱਚ ਦਿੱਤਾ ਸੀ ਮਾਨਯੋਗ ਮੰਤਰੀ ਸਾਹਿਬ ਨੇ ਬਹੁਤ ਸਾਰੇ ਉਦੋਂ आश्वासन एस हाउस ਨੇ ਸਾਹਮਣੇ ਦਿੱਤਾ ਸੀ ਕਿ ਇੱਕ ਟੀਮ ਜਾਊਗੀ ਸਾਰਾ ਕੁਝ ਹੋਗਾ ਇਹ ਕਰਾਂਗੇ ਉਹ ਕਰਾਂਗੇ ਐਨਜੀਟੀ ਵੱਲੋਂ 1026 ਕਰੋੜ ਦਾ ਜੁਰਮਾਨਾ ਲਗਾਇਆ ਗਿਆ ਪੰਜਾਬ ਸਰਕਾਰ ਨੇ ਜੇਕਰ ਕੁਐਸਚਨ ਨੰਬਰ 968th ਧਿਆਨ ਦਿੱਤਾ ਗਿਆ ਹੁੰਦਾ ਅੱਜ ਇਹ ਪ੍ਰੋਬਲਮ ਨਹੀਂ ਆਉਣਾ ਸੀ ਤੇ ਬਰਸਾਤ ਦੇ ਵਿੱਚ ਅਮ੍ਰਿਤਸਰ ਦੇ ਲੋਕ ਨਰਕ ਦਾ ਚਿੰਬਤਿਤ ਕਰ ਰਹੇ ਨੇ ਮੈਂ ਇਹ ਹੀ ਬੇਨਤੀ ਕਰਾਂਗਾ ਕਿ ਮਾਨਜੋਗ ਮੰਤਰੀ ਸਾਹਿਬ ਇਸ ਸੰਬੰਧ ਵਿੱਚ ਆਪਣੀ ਵਿਚਾਰ ਪ੍ਰਗਟ ਕਰਨ ਇਸ ਤੋਂ ਬਾਅਦ ਮੈਨੂੰ ਜਰੂਰ ਮੌਕਾ ਦੇਣਾ 2-4 ਕੱਤਨੇ ਮੈਂ ਜਰੂਰ ਦੇਵਾਂਗਾ ਕੁਮਰ ਜੀ ਮਾਨਜੋਗ ਸਪੀਕਰ ਸਾਹਿਬ ਮੰਤਰੀ ਸਾਹਿਬ ਦੀ ਮਜਬੂਰੀ ਹੈ ਜੋ ਅਪਸਰਾ ਨੇ ਜਵਾਬ ਬਣਾ ਕੇ ਭੇਜਤਾ ਇਹਨਾਂ ਨੇ ਪੜਤਾ ਇਹੀ ਜਵਾਬ ਇਹਨਾਂ ਨੇ ਸਵਾਲ ਨੰਬਰ 968 ਦੇ ਆਨਸਰ ਦੇ ਵਿੱਚ ਵੀ ਦਿੱਤਾ ਸੀ ਸੇਮ ਆਨਸਰ ਲੇਕਿਨ ਸਰ ਇਹਨਾਂ 6 ਮਹੀਨਿਆਂ ਦੇ ਦੌਰਾਨ ਜੋ ਕੁਝ ਵੀ ਹੋਇਆ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਸੀਗਾ ਗਾਰਬੇਜ ਲਿਫਟਿੰਗ ਤੇ ਸੀਵਰੇਜ ਤੇ ਪੀਣ ਵਾਲਾ ਗੰਦਾ ਪਾਣੀ ਤੇ ਪਾਰਲੀਮੈਂਟ ਇਲੈਕਸ਼ਨ ਅੰਮ੍ਰਿਤਸਰ ਸਹਿਰ ਦੇ ਵਿੱਚ ਇਸ ਮੁੱਦੇ ਤੇ ਲੜਿਆ ਗਿਆ ਸੀ ਮੇਰੀ ਗੱਲ ਵੀ ਹੋਈ ਸੀ ਕਿ ਮਾਨਯੋਗ ਮੰਤਰੀ ਸਾਹਿਬ ਦੇ ਨਾਲ ਇਹਨਾਂ ਨੇ ਕਈ ਵਾਰ ਕੋਸ਼ਿਸ਼ ਕੀਤੀ ਅਫਸਰਾਂ ਦੇ ਨਾਲ ਇਹਨਾਂ ਨੇ ਗੱਲ ਕੀਤੀ ਲੇਕਿਨ ਇਹ ਸਭ ਤੋਂ ਵੱਡਾ ਅਸੀਂ ਇਹ ਕਹਾਂਗੇ ਕਿ ਸਿਸਟਮ ਕਿਸ ਤਰ੍ਹਾਂ ਦਾ ਹੋ ਗਿਆ ਹੈ ਸੌਰੀ ਸਟੇਟ ਆਫ ਫੇਅਰਸ ਕਿ ਆਪਣੇ ਮਹੱਕਮੇ ਦੇ ਮੰਤਰੀ ਦੇ ਗਲ ਅਫਸਰ ਨਹੀਂ ਹੁੰਦੇ ਬਾਰ-ਬਾਰ ਫੋਨ ਕਰਦੇ ਨੇ ਮੈਂ ਵੀ ਇਹਨਾਂ ਨੂੰ ਫੋਨ ਕਰਦਾ ਅਸੀਂ ਲੋਕਲ ਲੈਵਲ ਤੇ ਫੋਨ ਕਰਨਾ ਬੰਦ ਕਰਤਾ ਸਰ ਇਹ ਵੀ ਫੋਨ ਕਰਦੇ ਨੇ ਅਫਸਰਾਂ ਨੂੰ ਇਕ ਨਗੇਂਦਰ ਪ੍ਰਸਾਦ ਜਈ ਹੈ ਉਹ ਮੁੱਖ ਮੰਤਰੀ ਤੋਂ ਜ਼ਿਆਦਾ ਪਾਵਰ ਰੱਖਦਾ ਹੈ ਤੁਸੀਂ ਕੱਲ ਐਸਆਈ ਬੋਰਡ ਸਿੰਘ ਦੀ ਗੱਲ ਕਰ ਰਹੇ ਸੀ ਜਈ ਨਗੇਂਦਰ ਪ੍ਰਸਾਦ ਮੁੱਖ ਮੰਤਰੀ ਤੋਂ ਜ਼ਿਆਦਾ ਪਾਵਰ ਰੱਖਦਾ ਹੈ ਕਮਿਸ਼ਨਰ ਕਾਰਪੋਰੇਸ਼ਨ ਕਿਸੇ ਬੰਦੇ ਦੀ ਗੱਲ ਨਹੀਂ ਸੁਣਦਾ ਜੇਕਰ ਸਾਡੇ ਦਫ਼ਤਰ ਤੋਂ ਵੀ ਕੋਈ ਚੀਜ਼ ਜਾਂਦਾ ਹੈ ਕਿ ہاں ਇਹ ਪ੍ਰਸ਼ਾਨੀ ਹੈ 15 ਦਿਨ 20 ਦਿਨ ਦੀ ਵੇਟਿੰਗ ਲੇਕਿਨ ਮੰਨ ਲਓ ਜਿਸ ਦੇ ਕਰ ਦੇ ਵਿੱਚ ਜਿਸ ਦੇ ਕਿਚਨ ਦੇ ਵਿੱਚ ਸੀਵਰੇਜ ਦਾ ਪਾਣੀ ਜਾ ਰਿਹਾ ਹੈ ਉਹ ਕਿੱਥੇ ਜਾਊਗਾ ਆਣੀ ਦਾ ਤੇ ਇਹਨਾਂ ਨੇ ਕਿਹਾ ਉਹ ਤਾਂ वर्ल्ड ਬੈਂਕ ਦਾ ਪ੍ਰੋਜੈਕਟ ਹੈ ਕਈ ਸਾਲਾਂ ਤੋਂ ਚੱਲ ਰਿਹਾ ਹੈ ਪਿਛਲੀਆਂ ਸਰਕਾਰਾਂ ਤੋਂ ਹੀ ਚੱਲਦਾ ਆ ਰਿਹਾ ਹੈ ਤੇ ਉਹੀ ਜਵਾਬ ਉਹੀ ਸਵਾਲ ਐਸ ਕਰਕੇ ਸਰ ਦੇਖੋ ਇੱਕ ਤਾਂ ਇੱਕ ਜਵਾਬਦੇਹੀ ਫਿਕਸ ਕੀਤੀ ਜਾਵੇ ਕਿ ਮਹੱਕਮੇ ਦਾ ਮੰਤਰੀ ਜੇਕਰ ਕੋਈ ਗੱਲ ਕਹਿ ਰਿਹਾ ਹੈ ਨਾ ਤਾਂ ਅਪਸਰਨ ਦੀ ਇੱਕ ਜਿਮਵਾਰੀ ਹੋਣੀ ਚਾਹੀਦੀ ਹੈ ਔਰ ਅਕਾਉਂਟੇਬਿਲਟੀ ਫਿਕਸ ਹੋਣਾ ਜ਼ਰੂਰੀ ਹੈ ਅੱਜ ਦੀ ਸਮੱਸਿਆ ਜੋ ਹੈ ਉਹ ਜਨਤਾ ਜਿਸ ਸਮੱਸਿਆ ਦੇ ਨਾਲ ਪਰੇਸ਼ਾਨ ਹੈ ਉਸ ਨੂੰ ਹੱਲ ਕਰਨ ਦੀ ਹੈ ਇੱਕ ਹੋਰ ਸਮੱਸਿਆ ਇਸਨੇ ਲਿੰਕ ਰੱਖਦੀ ਹੈ ਕਿ ਮਲਟੀ ਏਜੰਸੀ ਸਿਸਟਮ ਇੱਕ ਛੋਟੇ ਸਹਿਰ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜੇਕਰ ਤੁਸੀਂ ਕਾਰਪੋਰੇਸ਼ਨ ਨੂੰ ਫੋਨ ਕਰੋ ਉਹ ਕਹਣਗੇ ਕਿ ਏਡੀਆ ਦਾ ਹੈ ਅੰਮ੍ਰਿਤਸਰ ਡਿਵੈਲਪਮੈਂਟ ਆਥਾਰਟੀ ਫਿਰ ਕੋਈ ਕਹੇਗਾ ਕਿ ਇਹ ਪੀਡਬਲਯੂਡੀ ਦਾ ਹੈ ਕੋਈ ਕਹੇਗਾ ਕਿ ਇਹ ਇੰਪਰੂਵਮੈਂਟ ਫੰਡ ਦਾ ਹੈ ਤਾਂ ਇੱਕ ਸਿਸਟਮ ਬਣਨਾ ਚਾਹੀਦਾ ਹੈ ਇੱਕ ਅੰਮ੍ਰਿਤਸਰ ਸਹਿਰ ਦੇ ਵਿੱਚ ਇੱਕ ਏਜੰਸੀ ਕੰਮ ਕਰਨੀ ਚਾਹੀਦੀ ਹੈ ਲੋਕਾਂ ਨੂੰ ਇਹ ਪਤਾ ਨਹੀਂ ਹੈ ਕਿ ਲੋਕ एडीए नु फोन ਕਰਨ ਜਾਂ पीडब्ल्यूडी नु ਕਰਨ ਜਾਂ ਇੰਪਰੂਵਮੈਂਟ ਡਰਾਫਟ ਨੂੰ ਕਰਨ ਸਭ ਤੋਂ ਮਾੜੀ ਗੱਲ ਹੋਈ ਹੈ ਸਰ 23 ਜਨਵਰੀ 2023 23 ਜਨਵਰੀ 2023 ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦਾ ਟਿਨਿਓਰ ਖਤਮ ਹੋ ਗਿਆ ਮੇਰੇ ਆਪਣੇ ਹਲਕੇ ਦੇ ਵਿੱਚ ਸਰ ਮੇਰੇ ਆਪਣੇ ਹਲਕੇ ਦੇ ਵਿੱਚ ਕੁਮਰ ਜੀ 17 ਕਾਉਂਸਲਰ ਨੇ ਸਰ ਤੁਸੀਂ ਕੁਐਸਚਨ ਪਾਰੋਂ ਪੰਚਾਇਤ ਦੇ ਨਹੀਂ ਸਰ ਮੈਂ ਇਹ ਇਦਾ ਹੀ ਮੈਂ ਕਿਸ ਤਰ੍ਹਾਂ ਸਰ ਸਿਵਿਕ ਕਮਿਊਨिटीज ਵਾਸਤੇ 17 ਕਾਉਂਸਲਰਾਂ ਦਾ ਤੇ 12 ਸਰਪੰਚਾਂ ਦਾ ਕੰਮ ਇਕੱਲਾ ਇਹ ਕੇ ਮਿਲ ਨਹੀਂ ਕਰ ਸਕਦਾ ਹੈ ਇਸ ਕਰਕੇ ਸਰ ਭਾਵੇਂ ਇਲੈਕਸ਼ਨ ਹੋਵੇ ਜਾਂ ਨਾ ਹੋਵੇ ਅਪਸਰਾਂ ਦੀ ਅਕਾਉਂਟੇਬਿਲਟੀ ਫਿਕਸ ਹੋਵੇ ਕਾਰਪੋਰੇਸ਼ਨ ਦੀ ਜਮਵਾਰੀ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਦੇ ਕੋਲ ਹੈ ਤੇ ਇਹਨਾਂ ਦੀ ਜਮਵਾਰੀ ਫਿਕਸ ਕਰਕੇ ਟਾਈਮ ਬਾਉਂਡ ਮੈਨਰ ਦੇ ਵਿੱਚ ਮੈਂ ਬੇਨਤੀ ਕਰਾਂਗਾ ਕਿ ਇੱਕ ਵਿజిਟ ਕਰਨ ਆਪ ਮੰਤਰੀ ਸਾਹਿਬ ਔਰ ਚੰਡੀਗੜ੍ਹੋਂ ਏਕਸਪਰਟ ਦੀ ਟੀਮ ਲੈ ਜਾ ਕੇ ਕਿਉਂਕਿ ਅਸੀਂ ਇਹ ਦੇਖ ਨਹੀਂ ਸਕਦੇ ਜੋ ਵਿਰੋਧੀ ਪਾਰਟੀਆਂ ਦੇ ਮੈਂਬਰਸ ਨੇ ਇਵਨ ਸਾਡੇ ਐਮਪੀ ਜੋ ਨੇ ਉਥੇ ਦੇ ਮਾਨਜੋਗ ਐਮਪੀ ਸਾਹਿਬ ਇਹ ਸਾਰੇ ਪ੍ਰੋਟੈਸਟ ਕਰ ਰਹੇ ਨੇ ਅਸੀਂ ਵੀ ਦੇਖੋ ਪਿੰਡ ਪਿੰਡ ਗਲੀ ਗਲੀ ਜਾ ਕੇ ਲੋਕਾਂ ਨੂੰ ਸੰਤੋਨਾ ਦੇ ਰਹੇ ਹਾਂ ਲੇਕਿਨ ਇਲਾਜ ਹੋਣਾ ਚਾਹੀਦਾ ਹੈ ਸਾਨੂੰ ਕੁਝ ਨਹੀਂ ਚਾਹੀਦਾ ਹੈ ਸਰਵਿਸ ਕਰਵਾ ਦਿਓ ਥੈਂਕ ਯੂ ਪੀਣ ਵਾਲਾ ਪਾਣੀ ਦੇ ਦਿਓ ਜੀ ਤੇ ਕੂੜਾ ਥੈਂਕ ਯੂ ਮੰਤਰੀ ਜੀ ਕੁਝ ਕਹਿਣਾ ਚਾਹੁੰਦੇ ਮੰਤਰੀ ਜੀ ਮਾਨਜੋਗ ਸਪੀਕਰ ਸਾਹਿਬ ਮੈਂ ਮੈਂਬਰ ਸਾਹਿਬ ਨੂੰ ਬੇਨਤੀ ਕਰਦਾ ਕਿ ਪਹਿਲਾਂ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਦੀਆਂ ਹਦਾਇਤਾਂ ਦੇ ਮੁਤਾਬਕ ਚਾਹੇ ਉਹਨਾਂ ਦੀ ਕੋਈ ਹੁਕਮਾਂ ਦੀ ਕੰਪਲੈਂਸ ਕਰਨ ਦੇ ਵਿੱਚ ਕੋਈ ਬਿਊਰੋਕ੍ਰੈਟਿਕ ਅੰਗੈਲੀ ਨਹੀਂ ਕਰ ਰਿਹਾ ਜੇਕਰ ਕਿਤੇ ਵੀ ਹੁੰਦੀ ਹੈ ਤਾਂ ਉਹਦੇ ਅਫਸਰ ਦੀ ਬਕਾਇਦਾ ਜ਼ਿੰਮੇਵਾਰੀ ਫਿਕਸ ਕਰਦੀ ਹੈ ਐਸੀ ਕੋਈ ਗੱਲ ਨਹੀਂ ਕਿ ਬਿਊਰੋਕ੍ਰੇਸੀ ਗੱਲ ਨਹੀਂ ਮੰਦੀ ਹੈਗੀ ਸਾਈਕਲ ਦੇ ਮੈਂਬਰ ਸਾਹਿਬ ਨੇ ਜੋ ਹੁਕਮ ਕੀਤਾ ਸਾਡੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਆਪਣੀ ਸਰਕਾਰ ਹੈ ਅਸੀਂ ਉੱਥੇ ਆਵਾਂਗੇ ਸਾਰੇ ਆਫੀਸਰਸ ਸਵਾਰ ਵੀ ਅਸੀਂ ਬੁਲਾਵਾਂਗੇ ਮੈਂ ਮੈਂਬਰ ਸਾਹਿਬ ਨੂੰ ਭਰੋਸਾ ਦਿਵਾਨਾ ਕਿ ਵਿਦਨ 2 ਵੀਕਸ ਅਸੀਂ ਤੁਹਾਡੇ ਕੋਲ ਆਵਾਂਗੇ ਸਾਰੇ ਐਮਐਲਏ ਸਬੰਦ ਇਕੱਠੇ ਹੋਣਗੇ ਮੀਟਿੰਗ ਕਰਾਂਗੇ ਜੋ ਪੋਸੀਬਲ ਹੋਵੇ ਵੱਤਵਾਰ ਕਰਾਂਗੇ ਕਿਉਂਕਿ ਸਾਡੀ ਨੈਤਿਕ ਜ਼ਿੰਮੇਵਾਰੀ ਥੈਂਕ ਯੂ ਥੈਂਕ ਯੂ ਥੈਂਕ ਯੂ